ਹੈਗਾ ਜੀ 200 ਰੁਪਏ ਚ, ਜਿੰਨਾ ਮਰਜ਼ੀ ਲਵੋ 200 ਰੁਪਏ ਚ।
ਲਓ ਜੀ, 200 ਰੁਪਏ, ਠੀਕ ਆ।
ਇਹ 'ਚ ਦੋ ਫੈਬਰਿਕ ਮਿਲਣਗੇ, ਇੱਕ ਇਹ ਫੈਬਰਿਕ ਹੈ, ਇੱਕ ਆਹ ਫੈਬਰਿਕ ਹੈ।
ਠੀਕ, ਇਹ ਕਿਹੜਾ ਵੀਰੇ ਪ੍ਰਿੰਟ ਸੂਟ ਆ ਗਿਆ ਨਾ?
ਹਾਂ, ਪ੍ਰਿੰਟਡ ਸੂਟ ਵੀਰੇ, ਚਿਕਨ ਵਰਕ ਬਹੁਤ ਵਿਕ ਰਿਹਾ ਇਹ।
ਹਾਂਜੀ।
ਮਤਲਬ ਮੇਰਾ ਇਸ ਟਾਈਮ ਸਭ ਤੋਂ ਵੱਧ ਮਾਲ ਵਿਕਣ ਵਾਲਿਆਂ ਚੋਂ ਮੇਰੇ ਹਿਸਾਬ ਨਾਲ ਇੱਕ ਇਹ ਹੋਊਗਾ।
ਠੀਕ ਆ।
ਜਿਵੇਂ ਇੱਕ ਇਹ ਹੋ ਗਿਆ, ਇੱਕ 200 ਵਾਲਾ ਹੋ ਗਿਆ, ਇੱਕ 300 ਵਾਲਾ ਹੋ ਗਿਆ, ਇੱਕ 350 ਵਾਲਾ ਹੋ ਗਿਆ। ਇਹਨਾਂ ਵਿੱਚੋਂ ਇੱਕ ਇਹ ਵੀ ਹੈ ਸਭ ਤੋਂ ਜ਼ਿਆਦਾ ਮਾਲ ਵਿਕਣ ਵਾਲਾ।
ਹਾਂਜੀ ਹਾਂਜੀ। ਓਕੇ।
ਇਹਦੀ ਪ੍ਰਿੰਟਿੰਗ ਦਿਖਾ ਦੇ ਵੀਰੇ ਤੇ ਇਹਦਾ ਵਰਕ ਦਿਖਾਈ ਵੀਰੇ, ਬਹੁਤ ਸੋਹਣਾ, ਔਰ ਦੁਪੱਟਾ ਨਾਲ ਸੈਮੀ ਦਾ।
ਲਓ ਜੀ। ਠੀਕ ਆ।
ਠੀਕ ਹੈ ਜੀ।
ਠੀਕ ਆ ਜੀ।
ਇਹ 800 850 ਰੁਪਏ ਦੀ ਹੈ ਵੀਰੇ, ਹੁਣ ਹੈਗਾ ਸਿਰਫ ਵੀਰੇ 450 ਰੁਪਏ ਦਾ।
ਓਕੇ।
ਹੈਂਡ ਵਰਕ ਕਰਿਆ ਹੋਇਆ ਦਿਖਾ ਦਿਓ ਵੀਰੇ, ਸਾਰੇ ਹੈਂਡ ਵਰਕ ਕਰਿਆ ਹੋਊ, ਇੱਧਰ ਕਰਿਆ ਹੋਊਗਾ।
ਲਓ ਸੌ। ਹੂੰ ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਦੁਪੱਟਾ ਵੀ ਖੁੱਲਾ ਡੁੱਲਾ ਹੋਊਗਾ ਚਨੂਨ ਦਾ।
ਠੀਕ ਆ ਜੀ।
ਲਓ ਜੀ।
ਓਕੇ, ਆਹ ਦੁਪੱਟਾ ਆ ਗਿਆ ਨਾਲ।
ਹਾਂ ਵੀਰੇ, ਚਨੂਨ ਦਾ ਦੁਪੱਟਾ ਹੋਊਗਾ।
ਠੀਕ ਆ ਜੀ।
ਠੀਕ ਹੈ ਵੀਰੇ। ਇਹ ਇੱਕ ਇਹਦੇ 'ਚ ਵੈਰਾਈਟੀ ਮਿਲ ਜੂਗੀ ਆਪਣੀ ਕੰਟਰਾਸਟ ਦੁਪੱਟੇ ਨਾਲ,
ਠੀਕ। ਓਕੇ।
ਉਹ ਵੀ ਇਹੀ ਰੇਟ ਹੈ।
ਠੀਕ ਆ।
ਮਤਲਬ ਪਹਿਲਾਂ 1500 1600 ਰੁਪਏ ਸੀਗੀ, ਹੁਣ 950 ਰੁਪਏ ਵੀਰੇ।
ਹੂੰ ਹੂੰ। ਠੀਕ ਆ ਜੀ।
ਲਓ ਜੀ, ਚੈੱਕ ਕਰਿਓ ਡਿਜ਼ਾਈਨਿੰਗ ਹੈ ਨਾ ਵੀਰੇ।
ਸਹੀ ਗੱਲ ਆ ਜੀ।
ਹਾਂ ਵੀਰੇ, ਚਾਕਲੇਟ ਦੀ ਸਲਵਾਰ ਹੋਊਗੀ ਵੀਰੇ, ਸਲਵਾਰ ਵੀ ਵਰਕ ਹੋਊਗੀ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਵੀ ਮਿਲੂਗਾ, ਡਾਰਕ ਵੀ ਮਿਲੂਗਾ।
ਹਾਂਜੀ।
ਜਿਹੜਾ ਇੰਡੀਅਨ ਚਾਰਟ ਹੈ ਇਸ ਟਾਈਮ ਇੰਗਲਿਸ਼ ਚਾਰਟ ਚੱਲਦਾ, ਉਹ ਵੀ ਮਿਲ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੇਖੋ ਜੀ, ਇਹ ਵੀ ਹੈਂਡ ਵਰਕ ਹੋਇਆ ਹੈ, ਰੇਟ ਇਹੀ ਹੈ ਵੀਰੇ।
ਠੀਕ ਆ ਜੀ। ਓਕੇ।
ਠੀਕ ਹੈ ਜੀ।
ਇਹ ਵੀ 2200 ਦਾ।
ਹਾਂ ਵੀਰੇ, ਇਹ ਆਪਾਂ ਨੇ ਨਾ 5-7 ਆਈਟਮਾਂ ਨੇ ਜਿਹੜੀਆਂ ਇੱਕੋ ਹੀ ਰੇਟ ਕਰਤੀਆਂ।
ਹਾਂਜੀ।
ਜੇ ਮੇਰੀ ਭੈਣ ਕੋਈ ਕਹਿੰਦੀ ਪਸੰਦ ਹੈ ਵੀ ਮੇਰੇ ਕ੍ਰਸ਼ ਸ਼ਿਮਰ ਹੈ, ਕੋਈ ਕਹਿੰਦੀ ਮੇਰੇ ਨੈਚੁਰਲ ਕਰੇਵ ਹੈ, ਕੋਈ ਕਹਿੰਦੀ ਅਬੂ ਧਾਬੀ ਹੈ, ਕੋਈ ਕਹਿੰਦੀ ਕੱਲੀ ਸ਼ਿਮਰ ਪਸੰਦ ਹੈ, ਤੇ ਸਾਰੇ ਆਪਾਂ ਨੇ ਹੈਂਡ ਵਰਕ 'ਚ ਇੱਕ ਰੇਟ 'ਚ ਲਾ ਦੀਆਂ 22 23 22 23।
ਠੀਕ ਆ। ਹੂੰ। ਠੀਕ ਆ। ਠੀਕ ਆ। ਓਕੇ ਓਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਮੋਮਿਨ ਕਲੌਥ ਹਾਊਸ ਅੰਜੂ ਕਿਲੇ ਵਾਲਿਆਂ ਦੇ ਨਾ। ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ, ਜਿਹੜੇ ਹੁਣ ਸੂਟ ਚੱਲਦੇ ਆ, ਟ੍ਰੈਂਡਿੰਗ ਡਿਜ਼ਾਈਨ ਸਾਰੇ ਦਿਖਾਵਾਂਗੇ। ਤੇ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਅਮਰ ਠੀਕ ਹੈ ਵੀਰੇ?
ਹਾਂਜੀ ਵਧੀਆ ਜੀ। ਆਪਣਾ ਇੱਕ ਵਾਰ ਐਡਰੈਸ ਬੋਲ ਦਿਓ ਮਾੜਾ ਜਿਹਾ।
ਆਪਾਂ ਵੀਰੇ ਮਲੇਰਕੋਟਲਾ ਸਰੰਦੀ ਗੇਟ ਆਉਣਾ ਵੀਰੇ।
ਹਾਂਜੀ। ਠੀਕ ਆ ਜੀ।
ਸਰੰਦੀ ਗੇਟ ਦੇ ਅੰਦਰ ਵੜਨ ਸਾਰ ਨਾ ਰਾਈਟ ਹੈਂਡ ਮੁੜਨਾ ਵੀਰੇ।
ਹਾਂਜੀ। ਠੀਕ ਆ ਜੀ।
ਰਾਈਟ ਹੈਂਡ ਮੁੜ ਕੇ ਨਾ 15 ਕੁ ਦੁਕਾਨਾਂ ਛੱਡ ਕੇ ਲੈਫਟ ਸਾਈਡ ਨੂੰ ਮੋੜ ਹੈ, ਮੋੜ ਤੇ ਆਪਣੀ ਦੁਕਾਨ ਆ ਵੀਰੇ।
ਹਾਂਜੀ।
ਸ਼ੀਸ਼ਿਆਂ ਵਾਲਾ ਔਰ ਲੱਕੜੀ ਦੇ ਗੇਟ ਲੱਗੇ ਹੋਏ ਨੇ ਆਪਣੇ।
ਠੀਕ ਆ ਜੀ।
ਠੀਕ ਹੈ, ਸ਼ੀਸ਼ਾ ਔਰ ਲੱਕੜੀ ਦਾ ਗੇਟ ਲੱਗੇ।
ਠੀਕ ਆ। ਤੇ ਤੇਲੀਆ ਬਾਜ਼ਾਰ ਹੈ ਨਾ ਜੀ।
ਹਾਂਜੀ, ਤੇਲੀਆਂ ਵਾਲਾ ਬਾਜ਼ਾਰ, ਮੋਮਿਨ ਕਲਾਥ ਹਾਊਸ।
ਤੇ ਬਾਕੀ ਆਪਾਂ ਤੁਹਾਡੇ ਨਾਲ ਨਾ ਮੂਹਰੇ ਦੁਕਾਨ ਦਾ ਸਾਰਾ ਜਿਹੜਾ ਫਰੰਟ ਉਹ ਸ਼ੇਅਰ ਕਰ ਦਾਂਗੇ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ।
ਤੋਂ ਪਹਿਲਾਂ ਤਾਂ ਭੈਣਾਂ ਔਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ।
ਠੀਕ ਆ ਜੀ। ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨਾ ਬਹੁਤ ਵਧੀਆ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ ਔਰ ਬਹੁਤ ਵਧੀਆ ਵਧੀਆ ਰੇਟਾਂ ਦੇ ਵਿੱਚ ਲੈ ਕੇ ਆਏ ਹਾਂ। ਠੀਕ ਹੈ ਜੀ।
ਠੀਕ ਆ ਵੀਰੇ।
ਇਹ ਹੈਗਾ ਜੀ 200 ਰੁਪਏ 'ਚ, ਜਿੰਨਾ ਮਰਜ਼ੀ ਲਵੋ 200 ਰੁਪਏ 'ਚ।
ਲਓ ਜੀ, 200 ਰੁਪਏ, ਠੀਕ ਆ।
ਇਹ 'ਚ ਦੋ ਫੈਬਰਿਕ ਮਿਲਣਗੇ, ਇੱਕ ਇਹ ਫੈਬਰਿਕ ਹੈ, ਇੱਕ ਆਹ ਫੈਬਰਿਕ ਹੈ।
ਠੀਕ, ਇਹ ਕਿਹੜਾ ਵੀਰੇ ਪ੍ਰਿੰਟ ਸੂਟ ਆ ਗਿਆ ਨਾ?
ਹਾਂ, ਪ੍ਰਿੰਟਡ ਸੂਟ ਵੀਰੇ, 200 ਰੁਪਏ 'ਚ ਨੇ, ਜਿੰਨੇ ਮਰਜ਼ੀ ਲੈ ਲਿਓ।
ਠੀਕ ਆ
ਸਟਾਕ ਵਾਧੂ ਆਇਆ, ਉੱਪਰ ਵੀ ਪਿਆ ਆ, ਉਰੇ ਵੀ ਪਿਆ।
ਜੀ। ਓਕੇ।
ਠੀਕ ਹੈ ਜੀ।
ਲਓ ਜੀ, ਸਟਾਕ ਵਾਧੂ ਹੈ ਨਾ।
ਹਾਂਜੀ। ਇੱਕ ਇਹ ਚੀਜ਼ ਹੈ 300 ਰੁਪਏ 'ਚ।
ਠੀਕ ਆ। ਇਹ ਤਾਂ ਵੀਰੇ ਹਰ ਟਾਈਮ ਹੀ ਮਿਲੀ ਜਾਣਗੇ ਮੇਰੇ ਹਿਸਾਬ ਨਾਲ ਨਾ।
ਹਾਂ, ਹਰ ਟਾਈਮ ਮਿਲ ਜਾਣਗੇ ਵੀਰੇ, ਜਦ ਮਰਜ਼ੀ ਆ ਜਾਓ, ਅਵੇਲੇਬਲ ਨੇ।
ਠੀਕ ਆ, ਠੀਕ ਠੀਕ ਆ।
ਇਹ ਨਹੀਂ ਹੈਗਾ ਵੀ ਆਫਰ ਲਾਈ ਹੋਈ ਹੈ ਵੀ ਬੰਦ ਕਰ ਦਾਂਗੇ, ਬੰਦ ਨਹੀਂ ਕਰਦੇ ਹੈਗੇ।
ਹਾਂਜੀ। ਹੂੰ ਹੂੰ।
ਠੀਕ ਹੈ ਕਿ ਨਹੀਂ? ਕਿਉਂਕਿ ਇੱਕ ਡੇਢ ਪਾਰਸਲ ਸਾਡਾ ਰੋਜ਼ ਵਿਕਦਾ ਇਹ।
ਠੀਕ ਆ, ਠੀਕ। ਠੀਕ ਆ, ਠੀਕ ਆ।
ਹਾਂਜੀ। ਉਸ ਤੋਂ ਬਾਅਦ ਆ ਗਏ ਵੀਰੇ ਅਹਿਮਦਾਬਾਦੀ।
ਓਕੇ।
ਅਹਿਮਦਾਬਾਦੀ ਜੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਇਹ ਬਾਜ਼ਾਰ 'ਚ ਵਿਕ ਰਿਹਾ 500, 550, 600, 700, 800 ਐਂ ਵਿਕ ਰਿਹਾ ਵੀਰੇ, ਹਨਾ।
ਹਾਂਜੀ। ਓਕੇ।
ਤੇ ਆਪਾਂ ਸਿਰਫ ਲਾਈ ਹੋਈ ਇਹਦੀ ਸੇਲ 350 ਰੁਪਏ।
ਲਓ ਜੀ, ਸਿਰਫ 350 ਰੁਪਇਆ।
ਹਾਂ, ਇਹ 'ਚ ਕਲੈਕਸ਼ਨ ਵੀ ਬਹੁਤ ਮਿਲ ਜੂਗੀ।
ਓਕੇ।
ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣੇ ਉਹ ਵੀ ਬਹੁਤ ਮਿਲ ਜੂ, ਵੈਰਾਈਟੀ ਬਹੁਤ ਮਿਲ ਜੂਗੀ।
ਵੈਰਾਈਟੀ ਬਹੁਤ ਮਿਲ ਜੂ।
ਹਾਂ, ਹੱਦ ਤੋਂ ਜ਼ਿਆਦਾ ਵੈਰਾਈਟੀ ਹੈ। ਇੱਕ ਇਹਦੇ ਵਿੱਚ ਵੀਰੇ ਆਲ ਓਵਰ ਹੈ,
ਠੀਕ ਆ, ਠੀਕ ਆ ਜੀ। ਓਕੇ।
ਇਹ ਮੈਚਿੰਗ ਹੈ, ਉਹ ਆਲ ਓਵਰ ਹੈ ਵੈਰਾਈਟੀ ਆਹ ਵਾਲੀ।
ਹਾਂਜੀ।
ਆਹ ਲਓ ਵੀਰੇ, ਆਹ ਚੀਜ਼ ਵੈਰਾਈਟੀ ਹੈ।
ਲਓ ਜੀ, ਆਲ ਓਵਰ। ਠੀਕ ਆ।
ਠੀਕ ਹੈ ਜੀ, ਕਾਟਨ ਦਾ ਹੀ ਸੂਟ ਹੈ, ਆਲ ਓਵਰ ਕਾਟਨ ਦੀ ਦੁਪੱਟਾ ਵੀਰੇ।
ਠੀਕ ਆ, ਠੀਕ ਆ।
ਇਹ ਵੀ 550 ਰੁਪਏ ਸੀਗਾ, ਇਹ ਵੀ 350 ਰੁਪਏ ਦਾ ਹੀ ਵੀਰੇ।
ਕਾਟਨ ਦੇ ਦੁਪੱਟਾ। ਲਓ ਜੀ, ਇਹ ਵੀ 350 ਦਾ।
ਹਾਂ ਹਾਂ ਵੀਰੇ, ਠੀਕ ਹੈ ਕਿ ਨਹੀਂ?
ਠੀਕ ਆ ਵੀ, ਠੀਕ ਆ।
ਫੈਬਰਿਕ ਬਹੁਤ ਵਧੀਆ, ਸਾਰਾ ਕੁਝ ਬਹੁਤ ਵਧੀਆ। ਉਸ ਤੋਂ ਬਾਅਦ ਆ ਜਾਂਦਾ ਵੀਰੇ 800, 850, 900 ਵਾਲੀ ਵੈਰਾਈਟੀ ਸੀਗੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਹੁਣ ਆਪਾਂ ਨੇ ਸਿਰਫ ਕਰਤੀ 550 ਰੁਪਏ।
ਹਾਂਜੀ। ਲਓ ਜੀ, ਸਿਰਫ 550 ਰੁਪਏ।
ਹਾਂ ਵੀਰੇ, ਲੈਸਾਂ ਦਾ ਜਿਹੜਾ ਸੀਗਾ ਨਾ ਮਤਲਬ ਉਹ ਵੀ ਮੁਕਾਤਾ।
ਹਾਂਜੀ।
ਠੀਕ ਹੈ ਜੀ, ਇਹ 'ਚ ਬਹੁਤ ਕਲੈਕਸ਼ਨ ਮਿਲ ਜੂਗੀ ਤੇ ਕੀ ਕਹਿੰਦੇ ਨੇ ਵੈਰਾਈਟੀ ਬਹੁਤ ਮਿਲ ਜੂਗੀ।
ਠੀਕ ਆ, ਠੀਕ ਆ ਜੀ। ਓਕੇ।
ਪੈਚ ਵਰਕ ਹੋਊਗਾ, ਕੋਟੇ ਡੋਰੀਆ ਦਾ ਦੁਪੱਟਾ ਹੋਊਗਾ ਪਿਓਰ ਵੀਰੇ, ਤੇ ਪਿਓਰ ਕੈਂਬਰਿਕ ਹੋਊਗੀ ਵੀਰੇ।
ਠੀਕ ਆ ਜੀ। ਲਓ ਜੀ, ਪਿਓਰ ਕੈਂਬਰਿਕ।
ਹਾਂਜੀ, ਐਕਸਪੋਰਟ ਦੀ ਕੈਂਬਰਿਕ ਹੋਊਗੀ। ਆਹ ਦੇਖਿਓ ਵੀਰੇ ਦੁਪੱਟੇ, ਚਾਦਰਾਂ ਜਿਹੜੇ ਏਡੇ ਦੁਪੱਟੇ ਲੈ।
ਹਾਂਜੀ। ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ।
ਹਾਂਜੀ ਹਾਂਜੀ, ਆਪਣਾ ਆਪ ਖੁਦ ਦਾ ਤਿਆਰ ਕੀਤਾ, ਆਪਦਾ ਮੈਨੂਫੈਕਚਰਿੰਗ ਹੈ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਵੀਰੇ ਹੁਣ ਆ ਗਏ ਨਾ ਵਿਆਹ ਸ਼ਾਦੀਆਂ ਦੇ ਸੀਜ਼ਨ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਹਾਂਜੀ।
ਉਸ ਤੋਂ ਬਾਅਦ ਫਿਰ ਉਹ ਕਢਾਈਆਂ ਵਾਲੇ ਵੱਧ ਮੰਗਦੇ ਨੇ, ਹਨਾ।
ਹਾਂਜੀ ਹਾਂਜੀ।
ਕਢਾਈਆਂ ਦੇ ਵਿੱਚ ਆਪਾਂ ਕਲੈਕਸ਼ਨ ਵੀ ਵਧੀਆ ਲੈ ਕੇ ਆਏ, ਰੇਟ ਵੀ ਵਧੀਆ ਲੈ ਕੇ ਆਏ।
ਠੀਕ ਆ ਜੀ।
ਸਭ ਤੋਂ ਪਹਿਲਾਂ ਤਾਂ ਵੀਰੇ ਇਹ ਚੀਜ਼ ਆ ਗਈ ਕਰੇਬ ਦੇ ਉੱਤੇ।
ਓਕੇ।
ਲਓ ਜੀ, ਇਹ ਬਾਜ਼ਾਰ 'ਚ ਵਿਕ ਰਿਹਾ ਵੀਰੇ 700, 800, 900 ਐਂ ਵਿਕ ਰਿਹਾ ਵੀਰੇ।
ਹੂੰ ਹੂੰ ਹੂੰ। ਓਕੇ।
ਆਪਾਂ ਸਿਰਫ ਦੇਣਾ ਵੀਰੇ ਇਹ 550 ਰੁਪਏ ਦਾ।
ਲਓ ਜੀ, ਸਿਰਫ 550 ਦਾ।
ਹਾਂ, ਹੈਂਡ ਵਰਕ ਹੋਇਆ ਹੋਇਆ, ਸਾਰਾ ਕੁਝ ਹੋਇਆ।
ਹੈਂਡ ਵਰਕ ਵਾਲਾ, ਹੈਂਡ ਵਰਕ ਵਾਲਾ, ਹੈਂਡ ਵਰਕ ਵਾਲਾ ਸੂਟ ਤੁਹਾਨੂੰ 550 ਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਇਹਦੀ ਕਲੈਕਸ਼ਨ ਬਹੁਤ ਮਿਲ ਜੂ ਤੇ ਵੈਰਾਈਟੀ ਬਹੁਤ ਮਿਲ ਜੂਗੀ ਇਹਦੇ 'ਚ।
ਓਕੇ।
ਠੀਕ ਹੈ ਜੀ, ਉਸ ਤੋਂ ਬਾਅਦ ਨਾ ਇੱਕ ਪ੍ਰਿੰਟ ਸੂਟ ਚੱਲੇ ਨੇ ਆਪਣੇ chicken work.
ਠੀਕ ਆ ਜੀ, ਠੀਕ ਆ। Okay.
Chicken work ਬਹੁਤ ਵਿਕ ਰਿਹਾ ਇਹ, ਮਤਲਬ ਮੇਰਾ ਇਸ ਟਾਈਮ ਸਭ ਤੋਂ ਵੱਧ ਮਾਲ ਵਿਕਣ ਵਾਲਿਆਂ ਚੋਂ ਮੇਰੇ ਹਿਸਾਬ ਨਾਲ ਇੱਕ ਇਹ ਹੋਊਗਾ।
ਹਾਂਜੀ। ਠੀਕ ਆ।
ਜਿਵੇਂ ਇੱਕ ਇਹ ਹੋ ਗਿਆ, ਇੱਕ 200 ਵਾਲਾ ਹੋ ਗਿਆ, ਇੱਕ 300 ਵਾਲਾ ਹੋ ਗਿਆ, ਇੱਕ 350 ਵਾਲਾ ਹੋ ਗਿਆ, ਇਹਨਾਂ ਵਿੱਚੋਂ ਇੱਕ ਇਹ ਵੀ ਹੈ ਸਭ ਤੋਂ ਜ਼ਿਆਦਾ ਮਾਲ ਵਿਕਣ ਵਾਲਾ।
ਹਾਂਜੀ ਹਾਂਜੀ। ਓਕੇ।
ਇਹਦੀ ਪ੍ਰਿੰਟਿੰਗ ਦਿਖਾ ਦੇ ਵੀਰੇ ਤੇ ਇਹਦਾ ਵਰਕ ਦਿਖਾਈ ਵੀਰੇ, ਬਹੁਤ ਸੋਹਣਾ, ਔਰ ਦੁਪੱਟਾ ਨਾਲ ਸੈਮੀ ਦਾ।
ਲਓ ਜੀ। ਠੀਕ ਆ, ਠੀਕ ਆ ਜੀ।
ਠੀਕ ਹੈ ਜੀ, ਇਹ 800, 850 ਰੁਪਏ ਦੀ ਹੈ ਵੀਰੇ, ਹੁਣ ਹੈਗਾ ਸਿਰਫ ਵੀਰੇ 450 ਰੁਪਏ ਦਾ।
ਓਕੇ। ਲਓ ਜੀ, ਸਿਰਫ 450 ਰੁਪਏ ਦਾ।
ਹਾਂ ਵੀਰੇ, ਮਾਲ ਵਾਧੂ ਮਿਲ ਜੂਗਾ, ਸਾਰਾ ਕੁਝ ਵਾਧੂ ਮਿਲ ਜੂ। ਉਸ ਤੋਂ ਬਾਅਦ ਵੀਰੇ ਇਹ 'ਚ ਕਲੈਕਸ਼ਨ ਬਹੁਤ ਹੈ, ਕਲੈਕਸ਼ਨ ਵੀ ਦਿਖਾ ਦੇਣਾ ਤੁਹਾਨੂੰ ਮੈਂ।
ਠੀਕ ਆ ਵੀਰੇ। ਹਾਂਜੀ। ਓਕੇ।
ਲੈ ਇਹ 'ਚ ਵੈਰਾਈਟੀ ਬਹੁਤ ਹੈ, ਆਈਟਮਾਂ ਬਹੁਤ ਨੇ, ਮਤਲਬ ਪ੍ਰਿੰਟਿੰਗ ਬਹੁਤ ਹੈ।
ਲਓ ਜੀ। ਹਾਂਜੀ, ਕਲਰ ਆਪਸ਼ਨ, ਬਾਕੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ।
ਹਾਂਜੀ ਹਾਂਜੀ, ਵਾਧੂ ਮਿਲ ਜੂਗੀ। ਉਸ ਤੋਂ ਬਾਅਦ ਵੀਰੇ ਆਰੀ ਵਰਕ,
ਠੀਕ ਆ ਜੀ। ਹਾਂਜੀ। ਓਕੇ।
ਇਹ ਆਪਾਂ ਨੇ ਪਹਿਲਾਂ ਪਾਇਆ ਸੀ 700, 750 ਰੁਪਏ ਦਾ।
ਓਕੇ ਵੀਰੇ।
ਠੀਕ ਹੈ ਜੀ, ਹੁਣ ਆਪਾਂ ਨੇ ਪਾ ਦੇਣਾ ਵੀਰੇ 550 ਰੁਪਏ ਚ ਆਰੀ ਵਰਕ।
ਓਕੇ। ਲਓ ਜੀ, ਸਿਰਫ 550 ਰੁਪਏ ਦਾ।
ਹਾਂ ਵੀਰੇ, ਕਾਟਨ ਦੁਪੱਟਾ ਮੈਚਿੰਗ, ਇਹ 'ਚ ਡਿਜ਼ਾਈਨ ਵੀ ਕਈ ਮਿਲ ਜਾਣਗੇ ਤੇ ਉਸ ਤੋਂ ਬਾਅਦ ਰੰਗ ਵੀ ਕਈ ਮਿਲ ਜਾਣਗੇ।
ਠੀਕ ਆ, ਠੀਕ ਆ ਜੀ।
ਜਿਵੇਂ ਇੱਕ ਇਹ ਤਾਂ ਇਹ ਆਰੀ ਕਰੀ ਆਉਂਦੀ ਹੈ, ਇਹਨੂੰ ਸਿੰਧੀ ਆਰੀ ਕਹਿੰਦੇ ਨੇ।
ਠੀਕ ਆ। ਹਾਂਜੀ ਹਾਂਜੀ।
ਇੱਕ ਨਾ ਜਿਹੜੀ ਪਫ ਦੀ ਆਰੀ ਹੁੰਦੀ ਹੈ ਉਹ ਵੀ ਕਰੀ ਹੋਊਗੀ, ਉਹ ਵੀ ਦਿਖਾਉਣਾ ਤੁਹਾਨੂੰ ਮੈਂ।
ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਜੀ, ਇਹ 'ਚ ਕਲੈਕਸ਼ਨ ਬਹੁਤ ਮਿਲ ਜੂ, ਡਿਜ਼ਾਈਨ ਬਹੁਤ ਮਿਲ ਜਾਣਗੇ।
ਓਕੇ।
ਤੇ ਉਸ ਤੋਂ ਬਾਅਦ ਇੱਕ ਇਹ ਚੀਜ਼ ਆ ਗਈ ਵੀਰੇ,
ਓਕੇ।
ਇਹ ਵੀ 550 ਚ ਹੀ ਹੈ, 750 800 ਦੀਗੀ।
ਠੀਕ ਆ।
ਆਹ ਵੀਰੇ, ਇਹਦੇ ਚਾਰ ਹੀ ਵਰਕ ਆ ਗਿਆ।
ਓਕੇ, ਜਾਰੀ ਵਰਕ ਆ ਗਿਆ।
ਔਰ ਇਹ ਨਹੀਂ ਹੈਗਾ ਵੀਰੇ ਵੀ 550 ਦਾ ਦਿੱਤਾ ਵੀ ਰੰਗ ਖਰਾਬ ਹੋ ਜੂ ਜਾਂ ਚੀਜ਼ ਤੇ ਬੋਰਾ ਜੂ ਜਾਂ ਕੁਝ ਹੋਰ ਹੋ ਜੂ, ਇਹ ਨਹੀਂ ਹੈਗਾ।
ਹਾਂਜੀ। ਠੀਕ ਆ। ਠੀਕ ਆ।
ਹਾਂ, ਬਾਕੀ ਸੰਭਾਲ ਆਪਦੀ ਆਪਦੀ ਹੈ ਨਾ ਵੀਰੇ, ਸੰਭਾਲ ਰੱਖੋਗੇ ਤਾਂ ਕੁਝ ਨਹੀਂ ਹੁੰਦਾ ਸੂਟ ਨੂੰ, ਇਹਨੂੰ ਕੱਪੜੇ ਨੂੰ ਵੀ ਸਸਤਾ ਜੇ।
ਹਾਂਜੀ ਹਾਂਜੀ, ਸਹੀ ਗੱਲ ਆ। ਸਹੀ ਗੱਲ ਆ।
ਦੇਖੋ ਵੀਰੇ, ਇਹ ਵੀ ਚਾਦਰਾਂ ਜਿਹੜੇ ਦੁਪੱਟੇ, ਇਹ ਵੀ 550 ਰੁਪਏ 'ਚ।
ਹਾਂਜੀ ਹਾਂਜੀ, ਸਹੀ। ਲਓ ਵੀ, ਇਹ ਵੀ 550 ਦਾ।
ਜੀ। ਉਸ ਤੋਂ ਬਾਅਦ ਵੀਰੇ ਆਪਾਂ ਆ ਗਏ ਵਰਕ ਵਾਲਿਆਂ ਤੇ।
ਠੀਕ ਆ ਵੀਰੇ। ਓਕੇ।
ਵਰਕ ਵਾਲਿਆਂ ਦੀ ਕਲੈਕਸ਼ਨ ਦਿਖਾਉਣੇ ਵੀਰੇ ਤੁਹਾਨੂੰ।
ਲਓ ਜੀ, ਹੁਣ ਵਰਕ ਵਾਲੇ ਦਿਖਾਉਣੇ ਤੁਹਾਨੂੰ।
ਹਾਂਜੀ, ਪਿਓਰ ਚਾਕਲੇਟ ਤੇ ਵੀਰੇ ਪੈਚ ਵਰਕ।
ਠੀਕ ਆ ਜੀ। ਠੀਕ ਆ ਜੀ।
ਲਓ ਵੀਰੇ, ਚੈੱਕ ਕਰੋ
ਹਾਂਜੀ।
ਡਿਜ਼ਾਈਨਿੰਗ ਔਰ ਰੰਗ ਦੇ ਬਹੁਤ ਸੋਹਣੇ ਨੇ।
ਲਓ ਜੀ।
ਬਰਬਰੀ ਦਾ ਦੁਪੱਟਾ ਵੀਰੇ, ਇਹ ਸੀਗਾ ਵੀਰੇ 1500, 1300, 1400 ਐਂ ਵੇਚ ਰਹੇ ਨੇ, ਆਪਾਂ ਨੇ ਸਿਰਫ ਦੇਣਾ ਵੀਰੇ 895 ਰੁਪਏ 'ਚ।
ਠੀਕ ਆ ਜੀ। ਹਾਂਜੀ। ਲਓ ਜੀ, 895 ਰੁਪਏ।
ਹਾਂ ਵੀਰੇ, ਦੁਪੱਟੇ ਦੇਖੀ ਵੀਰੇ, ਐਨ ਚਾਦਰਾਂ ਜਿਹੜੇ ਡੇ ਦੁਪੱਟੇ ਹੋਣਗੇ।
ਲਓ ਵੀ, ਦੁਪੱਟਾ ਵੀ, ਹਾਂਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ।
ਠੀਕ ਹੈ ਜੀ। ਹਾਂ, ਇਹ 'ਚ ਕਲੈਕਸ਼ਨ ਬਹੁਤ ਮਿਲ ਜੂਗੀ, ਡਿਜ਼ਾਈਨਿੰਗ ਰੰਗ ਬਹੁਤ ਮਿਲ ਜਾਣਗੇ, ਹੱਦ ਤੋਂ ਜ਼ਿਆਦਾ ਮਿਲ ਜਾਣਗੇ ਵੀਰੇ।
ਓਕੇ ਓਕੇ।
ਠੀਕ ਹੈ। ਉਸ ਤੋਂ ਬਾਅਦ ਆ ਗਈ ਵੀਰੇ ਚਾਕਲੇਟ ਮੈਚਿੰਗ, ਹਾਂ, ਪੈਚ ਵਰਕ।
ਠੀਕ ਆ, ਚਾਕਲੇਟ ਮੈਚਿੰਗ। ਠੀਕ ਆ।
ਲੈ ਵੀਰੇ, ਚੈੱਕ ਕਰੋ। ਉਸ ਤੋਂ ਬਾਅਦ ਡਿਜ਼ਾਈਨਿੰਗ ਚੈੱਕ ਕਰਾ ਦੀ ਵੀਰੇ, ਬੁਟੀਕ ਦੇਖ, ਬੁਟੀਕ ਸਟਾਈਲ, ਮੂਰੀ ਵਰਕ ਵੀਰੇ, ਮੂਰੀ ਦਾ ਹੀ ਵਰਕ, ਬਰਬਰੀ ਦਾ ਹੀ ਦੁਪੱਟਾ ਪੈਚ ਵਾਲਾ, ਨਾਲ ਵਰਕ ਹੋਇਆ ਹੋਇਆ।
ਲਓ। ਲਓ ਜੀ। ਠੀਕ ਆ ਜੀ। ਓਕੇ।
ਠੀਕ ਹੈ ਜੀ। ਆਹ ਦੇਖਿਓ, ਲਓ ਜੀ, ਕਰਾਓ ਚੈੱਕ ਜੀ।
ਲਓ ਵੀ, ਦੁਪੱਟੇ ਦਾ ਮਤਲਬ ਤਕਰੀਬਨ ਸਾਰੇ ਨੇ ਖੁੱਲ੍ਹੇ ਡੁੱਲੇ ਨੇ ਨਾ।
ਸਾਰੇ ਖੁੱਲੇ ਡੁੱਲੇ ਹੋਣਗੇ। ਔਰ ਵੀਰੇ ਇਹ ਨਹੀਂ ਹੈਗਾ ਵੀ ਚਾਲੂ ਕੰਮ ਕਰੇ ਹੋਣਗੇ ਵਰਕ ਦੇ, ਵਰਕ ਐਨ ਵਧੀਆ ਬਣਾਇਆ ਹੋਊਗਾ ਪੂਰਾ, ਚਾਹੇ ਸੂਟ ਤੇ ਲੈ ਲਓ ਤੁਸੀਂ, ਇਹ ਤੇ ਲੈ ਲਓ।
ਹੂੰ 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 ਹੂੰ। ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ।
ਠੀਕ ਹੈ ਜੀ।
ਠੀਕ ਆ, ਠੀਕ ਹੈ।
ਉਸ ਤੋਂ ਬਾਅਦ ਵੀਰੇ ਆ ਗਿਆ hand work.
Okay.
Hand work ਇਹ ਸੀਗਾ ਵੀਰੇ 15, 14, 16 ਐਂ ਸੀਗਾ, ਇਹ ਹੁਣ ਆਪਾਂ ਨੇ ਸਿਰਫ ਦੇਣਾ ਵੀਰੇ ਕੀ ਕਹਿੰਦੇ ਹੁੰਦੇ ਨੇ 950 ਰੁਪਏ 'ਚ।
ਹਾਂਜੀ। ਲਓ ਜੀ, ਸਿਰਫ 950 ਦਾ।
ਹਾਂ ਦੇਖੋ, ਹੈਂਡ ਵਰਕ ਕਰਿਆ ਹੋਇਆ ਦਿਖਾ ਦਿਓ ਵੀਰੇ, ਸਾਰੇ ਹੈਂਡ ਵਰਕ ਕਰਿਆ ਹੋਊ, ਇੱਧਰ ਕਰਿਆ ਹੋਊਗਾ।
ਹੂੰ ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਦੁਪੱਟਾ ਵੀ ਖੁੱਲਾ ਡੁੱਲਾ ਹੋਊਗਾ ਚਨੂਨ ਦਾ।
ਠੀਕ ਆ ਜੀ।
ਲਓ ਜੀ।
ਓਕੇ, ਆਹ ਦੁਪੱਟਾ ਆ ਗਿਆ ਨਾਲ।
ਹਾਂ ਵੀਰੇ, ਚਨੂਨ ਦਾ ਦੁਪੱਟਾ ਆਊਗਾ।
ਠੀਕ ਆ ਜੀ।
ਠੀਕ ਹੈ ਵੀਰੇ। ਇਹ ਇੱਕ ਇਹਦੇ 'ਚ ਵੈਰਾਈਟੀ ਮਿਲ ਜੂਗੀ ਆਪਣੀ ਕੰਟਰਾਸਟ ਦੁਪੱਟੇ ਨਾਲ,
ਠੀਕ। ਓਕੇ।
ਉਹ ਵੀ ਇਹੀ ਰੇਟ ਹੈ, ਮਤਲਬ ਪਹਿਲਾਂ 1500 1600 ਰੁਪਏ ਸੀਗੀ, ਹੁਣ 950 ਰੁਪਏ ਵੀਰੇ।
ਠੀਕ ਆ। ਹੂੰ ਹੂੰ। ਲਓ ਜੀ।
ਲਓ ਵੀਰੇ, ਇਹ ਵੀ ਮੇਰੀ ਆਪਦੀ ਮੈਨੂਫੈਕਚਰਿੰਗ ਹੈ। ਲਓ ਵੀਰੇ, ਇਹਦੇ ਨਾਲ ਵੀ ਚਨੂਨ ਦਾ ਦੁਪੱਟਾ, ਔਰ ਉਹ ਕਮਲ ਚਨੂਨ ਦਾ ਦੁਪੱਟਾ ਆਊਗਾ ਵੀਰੇ ਐਨ।
ਠੀਕ ਆ ਜੀ। ਓਕੇ।
ਦੇਖੋ ਇਹ ਫੈਬਰਿਕ ਚੈੱਕ ਕਰਾ ਦੀ ਵੀਰੇ, ਐਨ ਬੁਣੀ ਪਈ ਹੈ ਨਾ।
ਲਓ ਵੀ। ਹੂੰ। ਸਹੀ ਗੱਲ ਆ ਜੀ।
ਹਾਂ ਵੀਰੇ, ਹਰ ਇੱਕ ਚੀਜ਼ ਤੇ ਹੋਊਗੀ ਤੇ ਆਈਟਮ ਕਲੈਕਸ਼ਨ ਬਹੁਤ ਮਿਲ ਜੂਗੀ।
ਓਕੇ, ਲਓ ਵੀ, ਤੁਹਾਨੂੰ ਕਲਰ ਆਪਸ਼ਨ ਹੈ ਨਾ ਤੇ ਹਾਂ ਹਾਂ, ਵੀਡੀਓ ਲੰਬੀ ਹੋ ਜੂ।
ਹਾਂ, ਐਂ ਆ ਵੀ ਫਿਰ ਜੇ ਆਪਾਂ ਵੱਧ ਦਿਖਾਵਾਂਗੇ ਨਾ, ਵੀਡੀਓ ਲੰਬੀ ਹੋ ਜੂਗੀ। ਹੁਣ ਇਹਦੇ 'ਚ ਵੀ 10-15 ਡਿਜ਼ਾਈਨ ਪਏ ਨੇ, ਇਹਦੇ 'ਚ ਵੀ 10-15 ਡਿਜ਼ਾਈਨ ਪਏ ਨੇ, ਸਾਰਿਆਂ 10 10 15 15 20 20 ਡਿਜ਼ਾਈਨ ਪਏ ਨੇ, ਤੇ ਉਹਨਾਂ 4 4 5 5 6 6 ਰੰਗ ਨੇ ਸਾਰਿਆਂ 'ਚ।
ਠੀਕ ਹੈ, ਠੀਕ ਹੈ। ਲਓ ਜੀ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
Okay okay.
ਉਸ ਤੋਂ ਬਾਅਦ ਚਾਕਲੇਟ 'ਚ ਆ ਗਿਆ ਆਲ ਓਵਰ ਵੀਰੇ, ਇੱਕ ਹੋਰ ਡਿਜ਼ਾਈਨ ਇੱਕ ਹੋਰ ਆਇਆ, ਇਹਦੇ 'ਚ ਵੀ ਤੁਹਾਨੂੰ ਦਿਖਾ ਦਿੰਦੇ।
ਓਕੇ।
ਲੈ ਵੀਰੇ, ਬੁਟੀਕ ਸਟਾਈਲ ਇੰਸਟਾ ਤੇ ਬਹੁਤ ਫੇਮਸ ਹੈ ਇਸ ਟਾਈਮ ਇਹ ਡਿਜ਼ਾਈਨ।
ਲਓ। ਠੀਕ ਹੈ ਵੀਰੇ।
ਠੀਕ ਹੈ ਵੀਰੇ, ਆ ਲਓ ਮੂਰੀ ਤੇ।
ਠੀਕ ਹੈ, ਠੀਕ।
ਉਸ ਤੋਂ ਬਾਅਦ ਪੈਚ ਵਰਕ ਵੀਰੇ।
ਲਓ ਜੀ। ਓਕੇ।
ਲੈ ਵੀਰੇ,
ਲਓ ਜੀ, ਪੈਚ ਵਰਕ ਦਾ ਦੁਪੱਟਾ ਆ ਗਿਆ ਨਾਲ।
ਹਾਂ ਵੀਰੇ, ਪੈਚ ਵਰਕ ਦਾ ਦੁਪੱਟਾ ਲਓ ਜੀ, ਚੈੱਕ ਕਰਾਇਓ, ਬਹੁਤ ਸੋਹਣੀਆਂ ਆਈਟਮਾਂ ਨੇ ਵੀਰੇ ਇਹ, ਠੀਕ ਹੈ ਜੀ।
ਲਓ ਚੈੱਕ ਕਰੋ, ਸਹੀ ਗੱਲ ਆ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਿਆ ਵੀਰੇ ਮਸਲੀਨ ਤੇ ਬੁਟੀਕ ਸਟਾਈਲ, ਇਹ ਵੀ ਇੰਸਟਾ ਦੀ ਪੀਸ ਹੈ।
ਓਕੇ। ਓਕੇ।
ਇੰਸਟਾ ਤੇ ਹੈਗਾ 12, 15, 16, 17 ਆਏ ਆ।
ਹਾਂਜੀ।
ਆਪਣੇ ਕੋਲ ਸਿਰਫ ਹੈਗਾ ਵੀਰੇ 850 ਰੁਪਏ ਦਾ।
ਲਓ ਜੀ, ਸਿਰਫ 850 ਰੁਪਏ।
ਹਾਂ, ਟਾਈ ਐਂਡ ਟਾਈ ਦਾ ਦੁਪੱਟਾ ਹੁਆ, ਪਿਓਰ ਮੱਲ ਕਾਟਨ ਦਾ।
ਠੀਕ ਆ। ਠੀਕ ਆ।
ਲੈ ਵੀਰੇ, ਟਾਈ ਐਂਡ ਟਾਈ ਦਾ ਦੁਪੱਟਾ ਆਊਗਾ, ਠੀਕ ਹੈ ਵੀਰੇ।
ਲਓ ਜੀ।
ਉਸ ਤੋਂ ਬਾਅਦ ਵੀਰੇ ਆ ਜਾਓ ਤੁਸੀਂ, ਛਟੀ ਡਿਜ਼ਾਈਨ ਬਹੁਤ ਚੱਲ ਰਿਹਾ ਹੈਂਡ ਦੇ ਉੱਤੇ।
ਓਕੇ।
ਇਹ 'ਚ ਲਾਈਟ ਰੰਗ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ, ਮਸਲੀਨ ਤੇ ਵੀ ਮਿਲ ਜੂਗਾ, ਚਾਕਲੇਟ ਤੇ ਵੀ ਮਿਲ ਜੂਗਾ ਤੇ ਜਾਮ ਤੇ ਵੀ ਮਿਲ ਜੂਗਾ।
ਠੀਕ ਹੈ ਵੀਰੇ। ਓਕੇ।
ਸਾਰਿਆਂ ਤੇ ਬਣਾਇਆ ਆਪਾਂ ਨੇ। ਕੋਈ ਭੈਣ ਮੇਰੀ ਮੰਗਦੀ ਹੈ ਵੀ ਆਪਾਂ ਨੂੰ ਮਸਲੀਨ ਤੇ ਚਾਹੀਦਾ, ਕੋਈ ਕਹਿੰਦੀ ਚਾਕਲੇਟ ਤੇ ਚਾਹੀਦਾ, ਕੋਈ ਕਹਿੰਦੀ ਆਪਣੇ ਇਹਦੇ ਚਾਹੀਦਾ, ਕੀ ਉਹਦਾ ਨਾਂ, ਜਾਮ ਤੇ, ਠੀਕ ਹੈ ਜੀ।
ਹਾਂਜੀ।
ਹਲੋ ਲਓ ਜੀ, ਚੈੱਕ ਕਰਾਓ ਜੀ।
ਠੀਕ ਆ ਜੀ।
ਇਹ ਸੀਗਾ ਵੀਰੇ 1500-1600 ਰੁਪਏ, ਹੁਣ ਹੈਗਾ ਸਿਰਫ 950 ਰੁਪਏ।
ਲਓ ਵੀ 950, ਠੀਕ ਆ ਜੀ।
ਮਸਲੀਨ ਤੇ ਲਓ ਤੇ ਜਾਮ ਤੇ ਲਓਗੇ 950 ਰੁਪਏ, ਚਾਕਲੇਟ ਤੇ ਲਓਗੇ 850 ਰੁਪਏ, ਮਸਲੀਨ ਤੇ ਲਓਗੇ ਤਾਂ ਵੀ 850 ਰੁਪਏ, ਠੀਕ ਹੈ ਵੀਰੇ।
ਠੀਕ ਆ ਜੀ। 850। ਠੀਕ ਆ ਜੀ। ਠੀਕ ਆ ਜੀ।
ਉਸ ਤੋਂ ਬਾਅਦ ਇਹਦਾ ਹੈਂਡ ਵਰਕ ਇਹਦਾ ਵੀ ਚੈੱਕ ਕਰਾ ਦਿਓ ਵੀਰੇ, ਦੇਖਿਓ ਸਾਰੇ ਤੇ ਹੈਂਡ ਵਰਕ ਕਰਿਆ ਹੋਇਆ, ਠੀਕ ਹੈ ਕਿ ਨਹੀਂ।
ਲਓ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਵੀਰੇ ਆ ਗਏ ਆਪਾਂ boutique style, Single single ਜਿਹੜੇ ਸੋਲੋ ਪੀਸ ਹੋਣਗੇ।
okay. okay. ਜਿਹੜੇ ਸੋਲੋ ਆ ਗਏ।
ਹਾਂ, ਸੋ ਮਤਲਬ ਵੈਰਾਈਟੀ ਇਹਦੇ 'ਚ ਬਹੁਤ ਹੈ, ਹੱਦ ਤੋਂ ਜ਼ਿਆਦਾ ਇਹਦੇ 'ਚ ਵੀ ਵੈਰਾਈਟੀ ਬਹੁਤ ਹੈ, ਪਰ ਇਹ ਵੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਉਹ ਕਈ ਦਫਾ ਦੇਖਦੇ ਵੀ ਨਹੀਂ ਹੈਗੇ ਭੈਣਾਂ, ਇਸ ਕਰਕੇ ਆਪਾਂ ਛੋਟੀ ਤੋਂ ਛੋਟੀ ਵੀਡੀਓ ਬਣਾਉਣੀ ਹੈ ਔਰ ਸਾਰੀ ਕਲੈਕਸ਼ਨ ਦਿਖਾ ਦੇਣੀ ਹੈ।
ਠੀਕ ਆ। ਠੀਕ ਆ, ਠੀਕ ਆ। ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਲਓ ਜੀ, ਠੀਕ ਹੈ ਜੀ, ਬੁਟੀਕ ਸਟਾਈਲ।
ਲਓ ਜੀ, ਚੈੱਕ ਕਰੋ। ਓਕੇ।
ਲੈ ਵੀਰੇ, ਮੂਰੀਆਂ ਬਣੀਆਂ ਹੋਈਆਂ, ਮਿਰਲ ਵਰਕ ਹੈ, ਮਤਲਬ ਸ਼ੀਸ਼ੇ ਦਾ ਵਰਕ ਹੈ, ਠੀਕ ਹੈ ਵੀਰੇ।
ਠੀਕ ਆ ਜੀ। ਸ਼ੀਸ਼ਾ ਵਰਕ ਆ ਗਿਆ, ਹਾਂਜੀ।
ਤੇ ਔਰਗੰਜਾ ਦਾ ਦੁਪੱਟਾ ਇਹਦੇ ਨਾਲ ਟਾਈ ਐਂਡ ਟਾਈ ਦਾ, ਲੈਸ ਲੱਗੀ ਹੋਊਗੀ ਆਲੇ ਦੁਆਲੇ ਸਾਰੇ, ਠੀਕ ਹੈ ਜੀ।
ਓਕੇ। ਹਾਂਜੀ।
ਇਹ 2200-2300 ਰੁਪਏ ਸੀਗਾ ਵੀਰੇ, ਹੁਣ ਸਿਰਫ ਹੈਗਾ 1250 ਰੁਪਏ ਦਾ,
ਓਕੇ। ਲਓ ਜੀ, ਸਿਰਫ 1250 ਰੁਪਏ ਦਾ।
ਠੀਕ ਹੈ ਜੀ।
ਓਕੇ ਜੀ।
ਉਸ ਤੋਂ ਬਾਅਦ ਆ ਗਈ ਵੀਰੇ pure viscose organza hand work.
ਠੀਕ ਆ ਜੀ।
ਲਓ ਜੀ, ਚੈੱਕ ਕਰਿਓ ਡਿਜ਼ਾਈਨਿੰਗ ਹੈ ਨਾ ਵੀਰੇ।
ਸਹੀ ਗੱਲ ਆ ਜੀ।
ਹਾਂ ਵੀਰੇ, ਚਾਕਲੇਟ ਦੀ ਸਲਵਾਰ ਹੋਊਗੀ ਵੀਰੇ, ਸਲਵਾਰ ਵੀ ਵਰਕ ਹੋਊਗੀ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਔਰਗੰਜਾ ਦਾ ਦੁਪੱਟਾ ਹੋਊਗਾ ਵੀਰੇ, ਦੁਪੱਟਾ ਵੀ ਵਰਕ ਹੋਇਆ ਹੋਊਗਾ।
ਓਕੇ।
ਲਾ ਦੁਪੱਟੇ ਦੇ ਵਰਕ ਚੈੱਕ ਕਰਾਈ ਵੀਰੇ।
ਲਓ ਵੀ, ਦੁਪੱਟਾ ਵੀ ਵਰਕ ਹੋਇਆ ਹੋਇਆ ਦੁਪੱਟਾ, ਤੁਹਾਨੂੰ ਵਰਕ ਦਿਖਾ ਦੇ।
ਲਾ ਹਾਂਜੀ ਹਾਂਜੀ, ਦੁਪੱਟੇ ਤੇ ਐਨ ਵਰਕ ਹੋਇਆ ਹੋਊਗਾ, ਪੂਰਾ ਐਨ ਬੁਣਿਆ ਹੋਊਗਾ, ਇਹ ਨਹੀਂ ਹੈਗਾ ਵੀ ਸਿੱਧਾ ਜਿਹਾ ਕਰਿਆ ਹੋਊਗਾ ਜਾਂ ਬੇਟਾ ਵਜਾ ਕਰਿਆ ਹੋਊਗਾ, ਨਹੀਂ।
ਹੂੰ, ਸਹੀ ਗੱਲ ਆ। ਠੀਕ ਆ ਜੀ।
ਉਸ ਤੋਂ ਬਾਅਦ ਇਹ 'ਚ ਲਾਈਟ ਚਾਰਟ ਮਿਲ ਜੂਗਾ, ਇੱਕ ਇਹ ਡਾਰਕ ਚਾਰਟ ਆ ਗਿਆ। ਇਹ 'ਚ ਵੀ 8-10 ਸੈੱਟ ਹੈਗੇ, ਮਤਲਬ 8-10 ਡਿਜ਼ਾਈਨ ਹੈਗੇ, ਇਹ 'ਚ ਵੀ 8-10 ਡਿਜ਼ਾਈਨ ਹੈਗੇ, ਸਾਰੇ 'ਚ 8-8 10-10 ਡਿਜ਼ਾਈਨ ਨੇ, ਮਤਲਬ ਸੈੱਟ ਤਾਂ ਕਿਸੇ 10 ਨੇ, ਕਿਸੇ 'ਚ 20 ਨੇ, ਕਿਸੇ 'ਚ 30 ਨੇ, ਐ ਮਿਲ ਜਾਣਗੇ, ਠੀਕ ਹੈ ਜੀ।
ਓਕੇ। ਓਕੇ ਓਕੇ। ਹੂੰ ਹੂੰ। ਹਾਂ ਹਾਂ, ਸਹੀ ਗੱਲ ਆ। ਲਓ ਜੀ, ਠੀਕ ਆ ਜੀ।
ਆਹ ਦੇਖਿਓ ਵੀਰੇ, ਮੂਰੀ ਵਰਕ ਹੈ ਜੀ।
ਲਓ ਜੀ, ਮੂਰੀ ਵਰਕ ਆ ਗਿਆ ਜੀ।
ਹਾਂ ਵੀਰੇ, ਇਹ ਵੀ ਸਾਡੇ ਕੀ ਕਹਿੰਦੇ ਨੇ, ਇਹ ਸੀਗੇ 2000, 2200, 2500, 300 ਤੇ ਹੁਣ 1450 ਰੁਪਏ।
ਓਕੇ ਓਕੇ। 1450 ਰੁਪਏ ਦਾ ਜੀ।
ਹਾਂਜੀ ਹਾਂਜੀ, ਆਹ ਲੈ ਵੀਰੇ, ਚੈੱਕ ਕਰਾ ਦੇ। ਲਓ ਜੀ, ਕਰੋ ਚੈੱਕ, ਠੀਕ ਹੈ ਜੀ।
ਲਓ ਜੀ। ਠੀਕ ਆ ਜੀ।
ਉਸ ਤੋਂ ਬਾਅਦ ਆ ਗਿਆ ਵੀਰੇ ਇਸ ਟਾਈਮ ਨਾ ਆਹ ਕਢਾਈ ਦੀ ਬਹੁਤ ਡਿਮਾਂਡ ਹੈ, ਹੈਗਾ ਔਰਗੰਜ਼ਾ, ਠੀਕ ਹੈ, ਵਿਸਕੋਸ, ਮਤਲਬ ਇੰਸਟਾ ਤੇ ਬਹੁਤ ਫੇਮਸ ਹੈ।
ਹਾਂਜੀ। ਓਕੇ। ਠੀਕ ਆ ਵੀਰੇ।
ਦੇਖਿਓ ਡਿਜ਼ਾਈਨਿੰਗ, ਸੁਪਰ ਹਿੱਟ ਡਿਜ਼ਾਈਨਿੰਗ ਹੈ ਵੀਰੇ,
ਲਓ ਜੀ।
ਬਹੁਤ ਵਿਕ ਰਿਹਾ ਇਹ।
ਠੀਕ ਆ।
ਤੇ ਉਸ ਤੋਂ ਬਾਅਦ ਇਹਦੇ ਨਾਲ ਆਪਣਾ ਉਹਦਾ ਦੁਪੱਟਾ ਕੀ ਉਹਦਾ ਨਾਮ, ਔਰਗੰਜਾ ਦੇ ਦੁਪੱਟਾ।
ਓਕੇ।
ਠੀਕ ਹੈ ਜੀ, ਮਸਲੀਨ ਦੀ ਬਾਟਮ ਹੈ ਇਹਦੇ ਨਾਲ।
ਠੀਕ ਆ ਜੀ। ਠੀਕ ਆ ਜੀ।
ਇਹ ਵੀਰੇ ਹੈਗਾ ਤੀਗਾ 22-2300 ਰੁਪਏ ਚ, ਹੁਣ ਹੈਗਾ 1550 ਰੁਪਏ ਚ।
ਓਕੇ। 1550।
ਜੀ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਆ ਗਈ ਵੀਰੇ ਸ਼ਿਮਰ ਨਾ, ਸ਼ਿਮਰ ਆ ਗਿਆ ਬਰਬਰੀ।
ਸਿਮਰ। ਬਰਬਰੀ।
Party wear.
Okay.
ਹਾਂ ਲੈ ਵੀਰੇ, ਪਾਰਟੀ ਵੇਅਰ ਬਰਬਰੀ ਦੇਖਿਓ।
ਲਓ ਜੀ, ਬਰਬਰੀ।
ਇਹ 'ਚ ਵੀ ਡਿਜ਼ਾਈਨ ਕਈ ਮਿਲ ਜਾਣਗੇ, 5-7 ਡਿਜ਼ਾਈਨ ਮਿਲਣਗੇ।
ਓਕੇ। ਠੀਕ ਆ।
ਮੂਰੀ ਵਰਕ ਹੋਊਗਾ ਵੀਰੇ।
ਠੀਕ ਆ ਜੀ।
ਇਹ ਸੀਗਾ 27-2800 ਰੁਪਏ ਦਾ, ਹੁਣ ਹੈਗਾ ਸਿਰਫ 1750 ਰੁਪਏ ਦਾ।
ਹਾਂਜੀ।
ਬਰਬਰੀ ਦਾ ਹੀ ਦੁਪੱਟਾ ਵੀਰੇ, ਡਿਜ਼ਾਈਨਰ ਬਣਾਇਆ ਹੋਇਆ, ਲੈਸਾਂ ਲਾ ਕੇ ਨਾ ਡਿਜ਼ਾਈਨ ਕੀਤਾ ਹੋਇਆ।
ਠੀਕ ਆ ਜੀ। ਲਓ ਜੀ। ਹਾਂਜੀ ਹਾਂਜੀ ਹਾਂਜੀ।
ਦੇਖੋ ਵੀਰੇ।
ਲਓ ਜੀ, ਚੈੱਕ ਕਰੋ।
ਹਾਂਜੀ, ਸਿਰਫ 1750 ਰੁਪਏ ਦਾ। ਹਾਂ, ਉਸ ਤੋਂ ਬਾਅਦ ਆ ਗਈ ਵੀਰੇ ਨੈਚੁਰਲ ਕਰੇਵ।
1750। ਓਕੇ।
ਨੈਚੁਰਲ ਕਰੇਵ ਨਾ 2000, 2200, 3000 ਐਂ ਵਿਕ ਰਹੀ ਹੈ।
ਹਾਂਜੀ। ਓਕੇ।
ਠੀਕ ਹੈ ਜੀ, ਆਪਣੇ ਕੋਲੋਂ ਸਿਰਫ ਮਿਲੂਗੀ ਵੀਰੇ 1550 ਰੁਪਏ ਚ, ਦੁਪੱਟਾ ਵਰਕ ਹੋਇਆ ਹੋਇਆ।
ਲਓ ਜੀ, ਸਿਰਫ 1550 ਦੀ।
ਹਾਂ ਵੀਰੇ, ਲੈ ਦੇਖੋ ਵੀਰੇ, ਚੈੱਕ ਕਰਿਓ ਡਿਜ਼ਾਈਨ।
ਚੈੱਕ ਕਰੋ ਹਨਾ, ਬਾਕੀ ਫਿਨਿਸ਼ਿੰਗ ਚੈੱਕ ਕਰੋ ਨਾ ਸਾਰੀ ਸੂਟ ਦੀ ਵੀ।
ਹਾਂ ਵੀਰੇ, ਸਿਰਫ 1550 ਰੁਪਏ ਦਾ ਮਿਲੂਗਾ ਵੀਰੇ।
ਲਓ ਜੀ, ਸਿਰਫ 1550।
ਇਹ 'ਚ ਵੀ ਡਿਜ਼ਾਈਨਿੰਗ ਬਹੁਤ ਮਿਲ ਜੂ, ਰੰਗ ਬਹੁਤ ਸਾਰੇ ਬਹੁਤ ਮਿਲ ਜੂ, ਹੱਦ ਤੋਂ ਜ਼ਿਆਦਾ ਮਾਲ।
ਹੂੰ ਹੂੰ। ਠੀਕ ਆ ਜੀ।
ਮਾਲ ਸਾਰਾ ਉੱਪਰ ਪਿਆ ਹੁੰਦਾ। ਆ ਦੇਖੋ, ਆਹ ਮਾਲ ਪਿਆ ਇਹਦਾ, ਆਹ ਮਾਲ ਪਿਆ ਇਹਦਾ, ਆਹ ਮਾਲ ਪਿਆ ਸਾਰਾ ਇਹਦੇ 'ਚ ਹੈ।
ਓਕੇ। ਲਓ ਵੀ। ਓਕੇ ਓਕੇ, ਬਾਕੀ ਕਲੈਕਸ਼ਨ ਬਹੁਤ ਨਾ ਸ਼ੌਪ 'ਤੇ ਵੀ।
ਕਲੈਕਸ਼ਨ ਤਾਂ ਬਹੁਤ ਮਿਲ ਜੂ ਵੀਰੇ, ਡਿਜ਼ਾਈਨਿੰਗ ਬਹੁਤ ਮਿਲ ਜੂਗੀ।
ਹਾਂਜੀ।
ਉਸ ਤੋਂ ਬਾਅਦ ਆ ਗਈ ਵੀਰੇ ਸ਼ਿਮਰ ਕੱਲੀ।
ਉਸ ਤੋਂ ਬਾਅਦ ਸਿਮਰ, ਠੀਕ ਆ।
ਹਾਂ, ਆਹ ਦੇਖੋ ਵੀਰੇ, ਸ਼ਿਮਰ ਚ ਇਹ 'ਚ ਵੀ ਬਹੁਤ ਡਿਜ਼ਾਈਨ ਮਿਲ ਜਾਣਗੇ। ਇੰਸਟਾਗ੍ਰਾਮ ਤੇ ਬਹੁਤ ਫੇਮਸ ਹੈ ਡਿਜ਼ਾਈਨ, ਮੇਰੀ ਭੈਣਾਂ ਨੇ ਦੇਖੇ ਹੋਣਗੇ ਸਾਰੀਆਂ ਨੇ।
ਠੀਕ ਆ ਵੀਰੇ। ਹੂੰ ਹੂੰ।
ਹਾਂਜੀ, ਤੇ ਮੂਰੀ ਵਰਕ ਹੋਊਗਾ ਵੀਰੇ, ਚਨੂਨ ਦਾ ਦੁਪੱਟਾ ਹੋਊਗਾ ਕਮਲ ਦਾ।
ਮੂਰੀ ਵਰਕ, ਠੀਕ ਆ ਜੀ। ਓਕੇ।
ਠੀਕ ਹੈ ਜੀ, ਲੈਸ ਲੱਗੀ ਹੋਊਗੀ, ਵਰਕ ਹੋਇਆ ਹੋਊਗਾ, ਦੇਖਿਓ ਜੀ।
ਲਓ ਜੀ, ਤੇ ਆਹ ਤੁਹਾਨੂੰ ਲੈਸ ਦਿਖਾ ਦਈਏ ਨਾ।
ਹਾਂ ਵੀਰੇ, ਵਰਕ ਲੱਗਿਓ।
ਲਓ ਜੀ।
ਤੇ ਉਸ ਤੋਂ ਬਾਅਦ ਇਹ ਸੀਗਾ 22-2300 ਰੁਪਏ 'ਚ, ਹੁਣ ਹੈਗਾ ਵੀਰੇ ਸਿਰਫ 1550 ਰੁਪਏ।
ਓਕੇ। ਲਓ ਜੀ, ਸਿਰਫ ਇਹ 1550 ਦਾ ਇਹ ਵਾਲਾ ਵੀ।
ਹਾਂ ਵੀਰੇ, ਉਸ ਤੋਂ ਬਾਅਦ ਨਾ ਹੈਂਡ ਵਰਕ ਦਿਓ।
ਠੀਕ।
ਆਹ ਸ਼ਿਮਰ ਲਓ ਜੀ, ਇਹ ਕ੍ਰਸ਼ ਸ਼ਿਮਰ ਆ ਗਈ ਵੀਰੇ ਹੈਂਡ ਵਰਕ।
ਓਕੇ।
ਇਹ ਸੀਗੀ ਵੀਰੇ 3000, 3500, 4000।
ਹਾਂਜੀ।
ਠੀਕ ਹੈ ਜੀ, ਆਪਣਾ ਸੀਗਾ 3200 ਰੁਪਿਆ ਰੇਟ।
ਓਕੇ।
ਠੀਕ ਹੈ ਜੀ, ਹੁਣ ਆਪਾਂ ਨੇ ਸਿਰਫ ਜਿਹੜਾ ਤੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਊਗਾ, ਇਹ ਸਿਰਫ ਆਪਾਂ ਨੇ ਦੇ ਦੇਣਾ ਵੀਰੇ 2200 ਰੁਪਏ 'ਚ, ਹੈਂਡ ਵਰਕ ਹੋਇਆ ਹੋਇਆ ਪੀਸ।
ਹੂੰ ਹੂੰ। ਓਕੇ। ਓਕੇ। ਲਓ ਵੀ, ਵੀਡੀਓ ਨੂੰ ਜਿਹੜਾ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਆਊਗਾ, ਲਓ ਵੀ 2200 ਦਾ ਸੂਟ ਲੈ ਜਿਓ ਆ ਕੇ।
ਕਮੈਂਟ ਕਰਕੇ ਆਊਗਾ। ਹਾਂ, ਸਿਰਫ ਵੀਰੇ ਆਪਾਂ ਨੇ ਦੇ ਦੇਣਾ 2200 ਰੁਪਏ 'ਚ। ਹਾਂਜੀ, ਠੀਕ ਹੈ ਜੀ।
ਠੀਕ ਆ ਜੀ।
ਉਸ ਤੋਂ ਬਾਅਦ ਇਹ 'ਚ ਡਿਜ਼ਾਈਨਿੰਗ ਹੋਰ ਦੀ ਦੋ ਚਾਰ।
ਹਾਂਜੀ।
ਲਓ ਵੀਰੇ, ਇੱਕ ਇਹ ਆ ਗਿਆ, ਇਹਦੇ 'ਚ ਡਾਰਕ ਚਾਰਟ ਆ ਗਿਆ।
ਓਕੇ।
ਇਹ 'ਚ ਲਾਈਟ ਵੀ ਮਿਲੂਗਾ, ਡਾਰਕ ਵੀ ਮਿਲੂਗਾ।
ਹਾਂਜੀ
ਜਿਹੜਾ ਇੰਡੀਅਨ ਚਾਰਟ ਆ ਇਸ ਟਾਈਮ ਇੰਗਲਿਸ਼ ਚਾਰਟ ਚੱਲਦਾ, ਉਹ ਵੀ ਮਿਲ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਦੇਖੋ ਜੀ, ਇਹ ਵੀ ਹੈਂਡ ਵਰਕ ਹੋਇਆ ਹੈ, ਰੇਟ ਇਹੀ ਹੈ ਵੀਰੇ।
ਠੀਕ ਆ ਜੀ। ਓਕੇ।
ਠੀਕ ਹੈ ਜੀ।
ਇਹ ਵੀ 2200 ਦਾ।
ਹਾਂ ਵੀਰੇ, ਇਹ ਆਪਾਂ ਨੇ ਨਾ 5-7 ਆਈਟਮਾਂ ਨੇ ਜਿਹੜੀਆਂ ਇੱਕੋ ਹੀ ਰੇਟ ਕਰਤੀਆਂ।
ਹਾਂਜੀ।
ਨਹੀਂ ਮੇਰੀ ਭੈਣ ਕੋਈ ਕਹਿੰਦੀ ਪਸੰਦ ਆ ਵੀ ਮੇਰੇ ਕ੍ਰਸ਼ ਸ਼ਿਮਰ ਹੈ, ਕੋਈ ਕਹਿੰਦੀ ਮੇਰੇ ਨੈਚੁਰਲ ਕਰੇਵ ਹੈ, ਕੋਈ ਕਹਿੰਦੀ ਅਬੂ ਧਾਬੀ ਹੈ, ਕੋਈ ਕਹਿੰਦੀ ਕੱਲੀ ਸ਼ਿਮਰ ਪਸੰਦ ਹੈ।
ਠੀਕ ਆ। ਹੂੰ। ਠੀਕ ਆ। ਠੀਕ ਆ।
ਤੇ ਸਾਰੇ ਆਪਾਂ ਨੇ ਹੈਂਡ ਵਰਕ 'ਚ ਇੱਕ ਰੇਟ 'ਚ ਲਾ ਦੀਆਂ 22 23 22 2300 ਰੁਪਏ 'ਚ।
ਓਕੇ ਓਕੇ। ਠੀਕ ਆ ਜੀ।
ਠੀਕ ਹੈ ਜੀ, ਹੋਰ ਵੀ ਆਈਟਮਾਂ ਦਿਖਾਉਣਾ। ਇੱਕ ਆ ਬਰਬਰੀ ਦਿਓ ਜੀ।
ਠੀਕ। ਤੇ ਇੱਕ ਇਹ ਦੱਸ ਦਿਓ ਨਾ, ਇਹ ਹੋ ਵੀ ਸ਼ੌਪ ਤੁਹਾਡੀ ਹਰ ਦਿਨ ਖੁੱਲ੍ਹੀ ਹੁੰਦੀ, ਮੈਂ 7 ਦੇ 7 ਦਿਨ?
ਆ ਵੀਰੇ ਆਪਣੀ ਹੁੰਦੀ ਹੈ 7 ਦੇ 7 ਦਿਨ ਖੁੱਲ੍ਹੀ।
ਠੀਕ ਆ।
ਠੀਕ ਹੈ ਜੀ, 10 ਵਜੇ ਤੋਂ ਲੈ ਕੇ 8 ਵਜੇ ਤੱਕ।
ਠੀਕ ਆ।
ਸਿਰਫ ਐਤਵਾਰ ਨੂੰ 10 ਵਜੇ ਤੋਂ ਲੈ ਕੇ 5 ਵਜੇ ਤੱਕ ਖੁੱਲ੍ਹੀ ਰਹਿੰਦੀ ਹੈ ਵੀਰੇ।
ਠੀਕ, ਮਤਲਬ ਐਤਵਾਰ ਨੂੰ ਖੋਲ੍ਹਦੀ ਆ।
ਹਾਂ, ਐਤਵਾਰ ਨੂੰ ਖੁੱਲ੍ਹਦੀ ਹੈ ਵੀਰੇ।
ਬਸ ਠੀਕ ਆ। ਠੀਕ।
ਠੀਕ ਹੈ ਕਿ ਨਹੀਂ? ਲਿਆਓ ਯਾਦ ਦਿਖਾਓ ਬਰਬਰੀ।
ਕਿਉਂਕਿ ਮੈਨੂੰ ਵੀ ਥੋੜ੍ਹਾ ਨਾ ਫੋਨ ਬਹੁਤ ਆਉਂਦੇ ਨੇ ਵੀ ਐਤਵਾਰ ਨੂੰ ਦੁਕਾਨ ਖੁੱਲ੍ਹੀ ਹੋਊਗੀ।
ਅੱਛਾ ਅੱਛਾ ਜੀ। ਨਹੀਂ ਵੀਰੇ, ਆਪਣੀ ਐਤਵਾਰ ਨੂੰ ਖੁੱਲੂਗੀ, ਪਰ 5 ਵਜੇ ਤੋਂ ਕੀ ਕਹਿੰਦੇ ਨੇ ਦੁਕਾਨ 5 ਵਜੇ ਤੋਂ ਲੈ ਨਾ 8 ਵਜੇ 10, ਹਾਂ 10 ਵਜੇ ਤੋਂ ਲੈ ਕੇ 5 ਵਜੇ ਤੱਕ ਵੀਰੇ।
ਠੀਕ ਆ, 5 ਵਜੇ ਤੱਕ। ਠੀਕ ਆ।
ਆ ਲਓ ਕਰੋ ਜੀ ਚੈੱਕ।
ਲਓ ਜੀ।
ਇਹ ਵੀਰੇ ਪਿਓਰ ਬਰਬਰੀ ਆ ਗਈ, ਮਤਲਬ ਪਾਰਟੀ ਵੇਅਰ ਬਰਬਰੀ ਜਿਹਨੂੰ ਕਹਿੰਦੇ ਨੇ।
ਠੀਕ ਆ ਜੀ। ਓਕੇ।
ਹਾਂ, ਇਹ ਵੀ ਵੀਰੇ ਇਹੀ ਰੇਟ 'ਚ ਹੈ।
ਠੀਕ ਆ ਜੀ।
ਹਾਂ ਵੀਰੇ, ਪਹਿਲਾਂ ਸੀਗਾ 32 3300 3500 ਰੁਪਏ, ਹੁਣ ਸਿਰਫ 2200 ਰੁਪਏ 'ਚ।
ਠੀਕ ਆ ਜੀ। ਲਓ ਜੀ, ਠੀਕ ਆ ਜੀ।
ਹੋਰ ਇਹ 'ਚ ਅਬੂ ਤਾਈ ਦਿਓ, ਅਬੂ ਤਾਈ ਇਹ 'ਚ ਰੰਗ ਦੇ ਦਿਓ ਸਾਰੇ। ਲਓ ਜੀ, ਇਹ ਅਬੂ ਤਾਈ ਆ ਗਈ ਵੀਰੇ।
ਲਓ ਵੀ। ਓਕੇ।
ਠੀਕ ਹੈ ਜੀ।
ਬਾਕੀ ਕਲੈਕਸ਼ਨ ਬਹੁਤ ਨਾ, ਜੇ ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋਗੇ ਹਨਾ, ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲੂ, ਹਰ ਤਰ੍ਹਾਂ ਦਾ ਮਤਲਬ ਸੂਟ ਮਿਲ ਜੂ।
ਕਲੈਕਸ਼ਨ ਤਾਂ ਵਾਧੂ ਮਿਲੂ ਵੀਰੇ। ਕਲੈਕਸ਼ਨ ਆਇਆ ਵੀਰੇ, ਆਪਾਂ ਕਿੰਨੀ ਕੁ ਦਿਖਾ ਦਾਂਗੇ ਨਾ ਵੀਡੀਓ 'ਚ। ਹਾਂ, ਇਹ ਆ ਵੀ ਮੇਨ ਮੇਨ ਚੀਜ਼ਾਂ, ਮੋਟੀਆਂ ਮੋਟੀਆਂ ਚੀਜ਼ਾਂ ਆਪਾਂ ਦਿਖਾ ਸਕਦੇ ਹਾਂ ਹਨਾ।
ਹਾਂ, ਆਪਾਂ ਵੀਡੀਓ 'ਚ ਇੰਨਾ ਕਵਰ ਵੀ ਨਹੀਂ ਕਰ ਸਕਦੇ। ਹਾਂ, ਮਤਲਬ ਕਿ ਆਈਡੀਆ ਹੋ ਜਾਂਦਾ ਵੀ ਇੰਨੀ ਰੇਂਜ ਤੱਕ ਸਾਨੂੰ ਸੂਟ ਮਿਲ ਜੂ।
ਆਹ ਲਓ ਵੀਰੇ। ਹਾਂਜੀ ਹਾਂਜੀ, ਆਹ ਦੇਖੋ ਵੀਰੇ, ਹੈਂਡ ਵਰਕ 'ਚ ਡਿਜ਼ਾਈਨਿੰਗ ਦੇਖਿਓ ਵੀਰੇ, ਡਿਜ਼ਾਈਨਿੰਗ ਇੱਕ ਤੋਂ ਇੱਕ ਹੋਊਗੀ।
ਲਓ ਜੀ, ਹੈਂਡ ਵਰਕ ਆ ਗਿਆ।
ਲੈ ਚਨੂਨ ਦਾ ਦੁਪੱਟਾ ਹੋਊਗਾ ਕਮਲ ਦਾ, ਅਬੂ ਤਾਈ ਹੈ ਇਹ ਓਰੀਜਨਲ।
ਠੀਕ ਆ ਜੀ। ਓਕੇ। ਲਓ ਵੀ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਵੀਰੇ, ਇਹ 'ਚ ਇੱਕ ਨੈਚੁਰਲ ਦਿਓ, ਉਹਦੇ ਪਿਆ ਉੱਪਰ ਨੈਚੁਰਲ ਦਾ। ਲਓ ਜੀ, ਆਹ ਨੈਚੁਰਲ ਆ ਗਈ ਵੀਰੇ ਇਹਦੇ 'ਚ।
ਓਕੇ।
ਠੀਕ ਹੈ ਕਿ ਨਹੀਂ? ਨੈਚੁਰਲ ਦਾ ਵੀ ਇਹੀ ਰੇਟ ਵੀਰੇ।
ਠੀਕ ਆ, 2200।
ਹਾਂ ਵੀਰੇ, 2200 ਰੁਪਏ।
ਠੀਕ ਆ ਜੀ। ਲਓ ਜੀ, 2200 ਤੁਹਾਨੂੰ।
ਇਹ ਨਹੀਂ ਹੈਗਾ ਵੀ ਹੁਣ ਆਪਾਂ ਵੀਡੀਓ ਪਾਤੀ 2200 ਨਹੀਂ ਤੇ 2200 ਹੋਊਗਾ।
ਹੂੰ ਹੂੰ
ਠੀਕ ਹੈ ਜੀ, ਜਦ ਮਰਜ਼ੀ ਆਓ, ਜਦ ਮਰਜ਼ੀ ਲੈ ਕੇ ਜਾਓ, ਬਸ ਭੈਣਾਂ ਦਾ ਵੱਧ ਤੋਂ ਵੱਧ ਫਾਇਦਾ ਕਰ ਦੇਣਾ।
ਠੀਕ ਆ ਜੀ।
ਠੀਕ ਹੈ ਜੀ।
ਬਾਕੀ ਸਕਰੀਨਸ਼ਾਟ ਲਿਆਓ ਨਾ ਜੇ ਕਿਸੇ ਨੂੰ ਕੋਈ ਐਡਾ ਹੈਗਾ।
ਹਾਂ ਹਾਂ, ਸਕਰੀਨਸ਼ਾਟ ਲਿਆਓ, ਵਾਧੂ ਮਾਲ ਤਿਆਰ ਹੋਇਆ ਪਿਆ। ਆਪਾਂ ਨਾ ਜਿਹੜੀ ਸਸਤਾ ਦੇਣ ਦਾ ਕਾਰਨ ਆਪਣਾ, ਆਪਾਂ ਗਰਮੀ ਵਾਲੀ ਜਿਹੜੀ ਆਈਟਮ ਹੈ ਉਹ ਸਰਦੀਆਂ ਦੀ ਤਿਆਰੀ ਕਰਕੇ ਰੱਖਦੇ ਹਾਂ, ਜਿਹੜੀ ਸਰਦੀਆਂ ਵਾਲੀ ਉਹ ਗਰਮੀਆਂ ਦੀ ਤਿਆਰ ਕਰਕੇ ਰੱਖਦੇ ਹਾਂ।
ਹਾਂ ਹਾਂ। ਹੂੰ ਹੂੰ ਠੀਕ ਆ।
ਇਸ ਕਰਕੇ ਆਪਣੀ ਜਿਹੜੀ ਕਲੈਕਸ਼ਨ ਹੈ ਉਹ ਸਸਤੀ ਤੋਂ ਸਸਤੀ ਹੋਊਗੀ, ਘੱਟ ਤੋਂ ਘੱਟ ਹੋਊਗੀ।
ਠੀਕ ਆ, ਠੀਕ ਆ। ਹੂੰ ਹੂੰ ਠੀਕ ਆ ਜੀ।
ਠੀਕ ਹੈ ਕਿ ਨਹੀਂ? ਹਾਂ, ਹੋਰ
ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਕਿਸੇ ਨੇ ਔਨਲਾਈਨ ਮੰਗਵਾਉਣਾ ਉਹ ਵੀ ਮੰਗਵਾ ਸਕਦਾ।
ਉਹ ਹਾਂ ਹਾਂ, ਆਨਲਾਈਨ ਵੀਰੇ ਪੂਰਾ ਆਲ ਓਵਰ ਇੰਡੀਆ ਵੀ, ਬਾਹਰਲੇ ਮੁਲਕਾਂ 'ਚ ਵੀ, ਜਿੱਥੇ ਮਰਜ਼ੀ ਮੰਗਾ ਸਕਦੇ ਹੋ ਤੁਸੀਂ।
ਠੀਕ ਆ।
ਠੀਕ ਹੈ ਕਿ ਨਹੀਂ?
ਹਾਂ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਫੋਟੋ ਪਾ ਦਿਓ, ਐਡਰੈਸ ਪਾ ਦਿਓ ਅਤੇ।
ਹਾਂ ਹਾਂ, ਉਸ ਤੋਂ ਬਾਅਦ ਇਹ ਚੀਜ਼ਾਂ ਆ ਗਈਆਂ ਵੀਰੇ ਬੁਟੀਕ ਸਟਾਈਲ ਮਸਲੀਨ ਤੇ। ਇਹ 1350 ਰੁਪਏ ਸੀਗੀ, ਹੁਣ ਸਿਰਫ ਵੀਰੇ ਹੈਗੀ 750 ਰੁਪਏ।
ਠੀਕ ਆ ਜੀ।
ਹਾਂ ਵੀਰੇ, ਹੋਰ ਬਹੁਤ ਆਈਟਮਾਂ ਮਿਲ ਜਾਣਗੀਆਂ ਇਹਦੇ 'ਚ।
750, ਠੀਕ ਆ ਜੀ। ਹਾਂਜੀ, ਕਲੈਕਸ਼ਨ ਬਹੁਤ ਨਾ ਹੈ।
ਉਹ ਬਰਬਰੀ ਦਿਓ ਉੱਪਰੋਂ ਕੱਲੀ ਕਾਟਨ ਬਰਬਰੀ। ਲਓ ਵੀਰੇ, ਆ ਗਈ ਵੀਰੇ ਅੰਮ੍ਰਿਤ ਕਾਟਨ ਬਰਬਰੀ ਵੀਰੇ।
ਹਾਂਜੀ। ਓਕੇ।
ਲਓ ਚੈੱਕ ਕਰੋ ਵੀਰੇ, ਇਹ ਲਓ ਜੀ ਕਰੋ ਚੈੱਕ,
ਲਓ ਵੀ, ਕਾਟਨ ਬਰਬਰੀ ਹੈ।
ਇਹ ਕਾਟਨ 'ਚ ਬਰਬਰੀ ਆ ਗਈ ਵੀਰੇ।
ਠੀਕ ਆ ਵੀਰੇ।
ਠੀਕ ਹੈ ਜੀ। ਉਸ ਤੋਂ ਬਾਅਦ ਮੂਹਰੀ ਵਰਕ ਹੋਊਗਾ ਵੀਰੇ ਤੇ ਸਾਰਾ ਕੁਝ ਹੋਊ।
ਠੀਕ ਆ ਜੀ। ਓਕੇ।
ਇਹ ਸੀਗੀ 1700 1800 ਰੁਪਏ 'ਚ, ਹੁਣ ਸਿਰਫ ਵੀਰੇ ਮਿਲੂਗੀ ਇਹ 1250 ਰੁਪਏ 'ਚ।
ਹਾਂਜੀ। ਲਓ ਜੀ, ਸਿਰਫ 1250।
ਹਾਂ ਵੀਰੇ, ਹਾਂ, ਇਹਦੇ 'ਚ ਕਲੈਕਸ਼ਨ ਬਹੁਤ ਹੈ, ਡਿਜ਼ਾਈਨ ਬਹੁਤ ਨੇ।
ਠੀਕ ਆ ਜੀ।
ਡਿਜ਼ਾਈਨ ਛੱਡ ਦੇ, ਡਿਜ਼ਾਈਨ ਬਹੁਤ ਮਿਲ ਜਾਣਗੇ।
ਲਓ ਜੀ, ਠੀਕ ਆ।
ਠੀਕ ਹੈ। ਤੇ ਉਸ ਤੋਂ ਬਾਅਦ ਆ ਗਈ ਵੀਰੇ ਔਰਗੰਜ਼ਾ ਹੈਂਡ ਵਰਕ।
ਓਕੇ।
ਉਹ ਦਿਓ, ਉਹਦੇ ਪਰਲੀ ਸਾਈਡ ਜਿਹੜੀ ਪਈ ਆ ਔਰਗੰਜ਼ਾ। ਹਾਂ, ਲਿਆਓ ਲਿਆਓ ਦਿਓ ਔਰਗੰਜ਼ਾ ਦੇ ਦਿਓ।
ਓਕੇ।
ਇਹ ਵੀ ਹੈਂਡ ਵਰਕ ਆ ਗਈ ਵੀਰੇ।
ਠੀਕ ਆ ਜੀ।
ਇਹ 'ਚ ਇਹ ਤਾਂ ਡਾਰਕ ਆ ਗਈ ਵੀਰੇ।
ਓਕੇ।
ਠੀਕ ਹੈ, ਇੱਕ ਇਹਦੇ 'ਚ ਲਾਈਟ ਵੀ ਹੈਗੀ ਹੈ, ਉਹ ਵੀ ਦਿਖਾਉਣਾ।
ਓਕੇ।
ਹਾਂ, ਲੈ ਵੀਰੇ,
ਲਓ ਵੀ।
ਚੈੱਕ ਕਰੋ, ਔਰ ਪਿਓਰ ਵਿਸਕੋਸ ਹੋਊਗੀ, ਇਹ ਨਹੀਂ ਹੈਗਾ ਵੀ ਉਈਓ ਡੁਪਲੀਕੇਟ ਹੋਊਗੀ।
ਹਾਂਜੀ ਹਾਂਜੀ।
ਹੈਂਡ ਵਰਕ ਹੋਇਆ ਹੋਊਗਾ, ਮੂਰੀ ਵਰਕ ਹੋਊਗਾ ਵੀਰੇ।
ਠੀਕ ਹੈ। ਓਕੇ।
ਤੇ ਉਸ ਤੋਂ ਬਾਅਦ ਦੁਪੱਟਾ ਹੀ ਵਰਕ ਹੋਊਗਾ ਔਰਗੰਜਾ ਦੇ।
ਓਕੇ।
ਤੇ ਇਹ ਵੀਰੇ ਸੀਗੀ ਆਪਣੇ ਕੀ ਕਹਿੰਦੇ ਹੁੰਦੇ ਨੇ 2200 ਰੁਪਏ।
ਓਕੇ, ਹਾਂਜੀ।
ਹਾਂ ਵੀਰੇ, ਤੇ ਕੀ ਕਹਿੰਦੇ ਨੇ ਵਿਆਹਾਂ ਸ਼ਾਦੀਆਂ ਲਈ ਵੀਰੇ ਬਹੁਤ ਕਲੈਕਸ਼ਨ ਆਈ ਹੋਈ ਹੈ, ਠੀਕ ਹੈ ਜੀ।
ਠੀਕ ਠੀਕ ਆ।
ਬਾਕੀ ਕਈ ਦੁਕਾਨਾਂ ਦੇ ਉੱਤੇ ਆਪਾਂ ਜਾਂਦੇ ਆ ਨਾ, ਤਾਂ ਵੀਡੀਓ ਦੇ ਵਿੱਚ ਰੇਟ ਪਾ ਦਿੰਦੇ ਨੇ, ਦਿੰਦੇ ਨਹੀਂ ਹੈਗੇ।
ਹਾਂਜੀ। ਠੀਕ ਆ ਜੀ।
ਤੁਸੀਂ ਸਕਰੀਨਸ਼ਾਟ ਲਿਆਓ ਜਾਂ ਮੈਨੂੰ ਵੀਡੀਓ ਦਿਖਾ ਦਿਓ, ਤੇ ਉਸ ਤੋਂ ਬਾਅਦ ਉਹੀ ਚੀਜ਼ ਉਹੀ ਰੇਟ ਦੇ ਵਿੱਚ ਮਿਲੂਗੀ।
ਠੀਕ ਆ ਜੀ। ਓਕੇ। ਠੀਕ ਆ ਜੀ।
ਬਾਕੀ ਜਿੱਥੋਂ ਹੋਰ ਦੁਕਾਨਾਂ ਦੇ ਉੱਤੋਂ ਲੱਖ, 1.5 ਲੱਖ, 2 ਲੱਖ ਦਾ ਕੱਪੜਾ ਬਣਦਾ, ਆਪਾਂ ਵੱਧ ਤੋਂ ਵੱਧ 50, 60, 70 ਹਜ਼ਾਰ ਚ ਬਣਾ ਦੇਣਾ।
ਹਾਂਜੀ। ਅੱਧੋ ਅੱਧੇ ਫਰਕ ਪਾ ਦੋਗੇ?
ਹਾਂ, ਅੱਧੋ ਅੱਧੀ ਦਾ ਫਰਕ ਪਾਵਾਂਗੇ ਇਨਸ਼ਾਅੱਲਾ, ਠੀਕ ਹੈ ਕਿ ਨਹੀਂ?
ਠੀਕ ਆ ਜੀ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰੇ, ਠੀਕ ਹੈ।
ਠੀਕ ਆ ਜੀ। ਠੀਕ ਆ ਜੀ।